ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਆ ਠੀਕ ਠਾਕ ਹੋਵੋਗੇ। ਸਵਾਗਤ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਚਮਕੌਰ ਸਾਹਿਬ ਤੋਂ ਚਾਲੇ ਪਾ ਚੱਲੇ ਆਂ ਹੁਣ। ਮੱਥਾ ਆਪਾਂ ਟੇਕਤਾ ਬਾਬੇ ਦੇ, ਸਾਰਾ ਕੁਛ, ਨਹਾ ਲਈ ਸੰਗਤ ਸਾਰੀ। ਤੇ ਬੰਦੇ ਤੁਹਾਨੂੰ ਮੈਂ ਦਿਖਾਉਣਾ ਵਿੱਚ ਬੈਠੇ। ਸਫਾਈ ਯਾਰ ਕੀ ਥੋੜੀ ਹੈਗੀ ਆ ਹਾਲੇ ਤੱਕ ਤਾਂ, ਉਦੋਂ ਗਾਂਹ ਜਾ ਕੇ ਪਤਾ ਨਹੀਂ ਕੀ ਬਣਨਾ। ਬੰਦੇ ਟਰੈਕਟਰ ਤੇ ਮਾਰਤਾ ਕੱਪੜਾ ਕੁਪੜਾ, ਇਹਨੂੰ ਆਦਤ ਉੱਤੇ ਬਹਿ ਕੇ ਨਹੀਂ ਆ। ਤੇ ਚੱਲਦੇ ਆਪਾਂ ਗਾਂਹ। ਬਾਹਲੇ ਭੈੜੇ ਭੈੜੇ ਇਸ਼ਾਰੇ ਕਰਦਾ ਹੁਣ ਦੱਸ। ਹੈਂ? ਇਹ ਫੋਟੋਆਂ ਦੇ ਪੂਰਾ ਤੇਜੂ ਦਾ ਪੂਰਾ ਜ਼ੋਰ ਦਿੱਤਾ ਵਾ, ਸੀਸੇ ਦੀ ਮਾਂ ਭੈਣ ਇੱਕ ਕਰੀ ਵੇ ਤੇਜੂ ਦੀ। ਉਹ ਥੋੜਾ ਅਲਟਰਨੇਟਰ ਹੋ ਗਿਆ ਸੀਗਾ ਉਹ ਖਰਾਬ, ਤੇ ਉਹ ਆਪਾਂ ਕੱਸਦੇ ਆ। ਆਪਣਾ ਸਲੈਂਸਰ ਵੀ ਸਹੀ ਹੋ ਗਿਆ, ਰੰਗ ਜਿਹਾ ਥੋੜਾ ਪੱਟਿਆ ਗਿਆ ਗਰਮ ਕਰਕੇ। ਚਾਲੇ ਪਾਉਣੇ ਆਪਾਂ ਨੂੰ, ਸੰਗਤ ਆਪਣੀ ਆਉਂਦੀ ਆ। ਗਾਂਹ ਵਾਲੀ ਚੱਲਦੇ ਆ, ਗਾਂਹ ਲੰਗਰ ਚ ਰੋਕਾਂਗੇ, ਉੱਥੇ ਬਣਾਵਾਂਗੇ ਬਾਕੀ।
ਹਾਂਜੀ ਬਾਬਿਓ, ਆ ਯਾਰ ਅਲਟਰਨੇਟਰ ਦੀ ਨਾ ਬੈਲਟ ਢਿੱਲੀ ਹੋ ਗਈ ਸੀਗੀ, ਉਹ ਹੁਣ ਕਸੀ ਆ। ਓਕੇ ਹੁਣ ਜਮਾ ਬਾ ਓਕੇ ਕਰਤੀ ਹੁਣੇ ਬਸ ਜਮਾ ਯਾਰ। ਬਾ ਹੁਣ ਪਾਉਣੇ ਆ ਚਾਲੇ ਆਨੰਦਪੁਰ ਸਾਹਿਬ ਨੂੰ। ਮੋਟਰਸਾਈਕਲ ਆਪਾਂ ਕੱਢ ਲਿਆ ਸੀਗਾ ਬਾਹਰ। ਪਰਿਵਾਰ ਵਿਛੋੜਾ ਸਾਹਿਬ ਤੇ ਕੀਰਤਪੁਰ ਰੁਕਣਾ ਹੈ ਚਾਚਾ? ਕੀਰਤਪੁਰ ਤੇ ਪਰਿਵਾਰ ਵਿਛੋੜਾ ਸਾਹਿਬ ਦੋ ਗੁਰਦੁਆਰੇ ਆ। ਬਸ ਦੋ ਗੁਰਦੁਆਰਾ ਸਾਹਿਬ ਚ ਰੁਕ ਕੇ ਬਾਈ।
ਕੀਰਤਪੁਰ ਬਈ ਇਸ਼ਨਾਨ ਵੀ ਕਰਕੇ ਜਾਣਾ ਨਹਿਰ 'ਚ, ਚੰਗਾ ਕੋ ਹੋਏ। ਨਹਿਰ ਨਦੀ। ਅਗਲੇ ਆ ਜੀ।
ਤੇ ਆਪਾਂ ਵੀ ਪਾ ਦੇ ਚਾਲੇ ਹੁਣ ਇੱਥੋਂ, ਪਰਿਵਾਰ ਵਿਛੋੜਾ ਗੁਰਦੁਆਰੇ ਰਵਾਂਗੇ ਤੇ ਆਪਾਂ ਮੱਥਾ ਟੇਕਾਂਗੇ। ਤੇ ਆਪਣੇ ਮੁੰਡਿਆਂ ਨੇ ਮੋਟਰਸਾਈਕਲ ਕੱਢ ਲਿਆ ਬਾਹਰ।
ਦੂਮ ਫਿਲਮ ਵਾਲਾ ਕੱਢ ਲਿਆ।
ਦੂਮ ਕੱਢ ਲਿਆ, ਦੂਮ। ਤੇ ਚੱਲਦੇ ਆ ਇੱਥੋਂ। ਵਾਹਿਗੁਰੂ। ਹੌਲੀ ਹੌਲੀ ਚੱਲਾਂਗੇ। ਗੱਡੀ ਰਸ਼ੀਅਨ ਟੈਂਕ ਹੈ। ਕੌਣ ਆ ਗਿਆ?
ਮੈਂ ਕਹਿੰਦਾ ਉਹੀ ਆਏ ਨਾ।
ਸੇਵਾਦਾਰ ਲੱਗ ਗਏ ਸਾਡੇ ਇੱਧਰ। ਕਹਿੰਦੇ
ਬੜਾ ਲੰਮਾ ਜੁਗਾੜ ਨਹੀਂ ਇੰਨਾ ਕੀ
ਹੈ। ਤੇ ਲੱਗ ਗਿਆ ਉਹ ਕਰਨ ਵਲੌਗ।
ਹੁਣ ਵੀਡੀਓ ਬਣਾਈ ਜਾਂਦਾ ਤੇ ਲੰਗਰ ਤੇ ਖੜੇ ਆ ਆਪਾਂ, ਜਵਾਬ ਤਾਂ ਮੈਂ ਤੇਰਾ ਹੁਣੀ ਦੇ ਦੇਣਾ।
ਹਾਂ, ਤੇ ਆਸਾ।
ਹਾਂ।
ਨਾ ਇੱਧਰ ਦਾ ਜਵਾਬ ਹੋਵੇ ਤਾਂ ਬਸ ਫਿਰ।
ਹਾਂ, ਇੱਧਰ ਨਾ ਜਵਾਬ ਹੋਵੇ ਤਾਂ ਬਸ।
ਬੰਦੇ ਖੜੇ ਆ, ਟਰੈਕਟਰ ਖੜਾ ਆਪਣਾ ਉੱਧਰ।
ਲਾਤੀ ਸਵਾਟਰ ਏ ਹੈਂ? ਸ਼ੁਕਰ ਆ ਮਹਾਰਾਜ ਦਾ। ਵੀਰੇ, ਆਪਾਂ ਨਾ ਚੱਪਲਾਂ ਪਲੀਜ਼ ਇੱਥੇ ਥੱਲੇ ਕਿਰਪਾਲਤਾ ਕਰਿਆ ਕਰੋ ਇਹਨਾਂ ਚੀਜ਼ਾਂ ਦੀ।
ਆ ਕੰਬਲ ਗਾਂਹ ਹਟ ਮੇਰਾ ਕੰਬਲ ਵਾਲਾ ਝੋਲਾ ਗਾਂਹ।
ਹਾਂਜੀ, ਹਾਂ।
ਲੈ ਗਏ ਸੀ।
ਹਾਂਜੀ, ਆਪਾਂ ਕੋਟ ਕਾਟ ਲਾਤੇ ਆਣਾ।
ਗਾਂਹ ਲੰਘ ਗਏ ਸੀ ਬਾਈ ਵਰਗੇ ਜੋਰਡਨ।
ਆ ਵੀ ਕਹਿ ਵੀ ਮੈਂ ਗਲਤ ਲੈ ਕੇ ਗਿਆ ਸੀ।
ਮੈਂ ਗਾਂਹ ਲੰਘ ਗਿਆ ਸੀਗਾ।
ਹਾਂ, ਹਰ ਸਾਲ ਉਹਨਾਂ ਨੂੰ ਇਹ ਨਹੀਂ ਪਤਾ ਰਾਹ ਕਿੱਧਰ ਦੀ ਜਾਂਦਾ।
ਚਾਰ ਵਾਰੀ, ਚਾਰ ਵਾਰੀ
ਕੀਰਤਪੁਰ ਦਾ ਭੁਲੇਖਾ ਪੈ ਗਿਆ।
ਕੀਰਤਨਪੁਰ ਤੇ ਪਰਿਵਾਰ ਵਿੱਚ ਥੋੜਾ ਫਰਕ ਹੀ ਹੈ ਨਾ।
ਉਹਨਾਂ ਨੇ ਰਾਹ ਦਾ
ਕੱਚਾ ਨਹੀਂ।
ਘਬਰਾ ਜਾਂਦਾ ਬੰਦਾ।
ਆਹ ਸਾਡੇ ਬੰਦੇ ਨੇ ਵੀ ਲਾਤੀ। ਓਏ ਟਿੱਕੇ।
ਕਿੱਥੇ ਚਾਬੀ?
ਟਿੱਕੇ।
ਉਹ ਟਿੱਕੇ, ਚਾਬੀ ਕੱਢੀ ਐ ਜੋ ਓਏ ਬਾਈਕ ਚੋਂ ਆਪਣੀ ਚੋਂ।
ਚਾਬੀ ਕੀ ਕਰਨੀ ਆ, ਮੋਟਰਸਾਈਕਲ ਦਾ ਤਾਂ ਖੜਾ। ਲਾ ਕੇ ਲੈ ਜੂ
ਕਈ ਵਾਰ ਕੋਈ ਊਂ ਵੀ ਨਿਕਲ
ਨਿਕਲ ਕੇ ਡਿੱਗ ਪਈ ਮੁੜ ਕੇ।
ਆ ਲਾ, ਮੈਂ ਜੇ ਅੰਦਰ ਵੜ ਗਿਆ ਨਾ, ਮੈਂ ਥੱਲੇ ਸੁੱਟ ਦੇਣਾ ਕੋਟ ਜਿਹਦੇ ਹੈਗੇ ਹੁਣੇ ਲਾ ਲਓ।
ਬਈ ਬੱਚੇ ਬੰਦੇ ਨੇ
ਮੂਹਰਲਾ ਕਿਹਦਾ? ਮੂਹਰਲਾ ਕੋਟ ਇਹਨੂੰ ਫੜਾ ਨੂੰ, ਮੈਂ ਹਟਾਂ ਬਾਹਰ ਨੂੰ ਮੂਹਰਲੇ ਨੂੰ, ਇਹਨੂੰ, ਇਹਨੂੰ।
ਇੰਨੀ ਗਰਮੀ ਆ, ਲੋਕ ਵਿੱਚ ਸਵਾਟਰਾਂ ਪਾਈ ਫਿਰਦੇ ਥੱਲੇ ਦੀ।
ਔਖਾ ਯਾਰ ਮੰਡੀਰ ਦਾ ਬਾਈ ਯਾਰ ਸਾਰਾ, ਸਹੀ ਗੱਲ ਆ ਬਾਈ। ਇਹ ਪਤਾ ਨਹੀਂ ਕਿੱਥੋਂ ਲਿਆਇਆ ਇਕੱਠੇ ਕਰ ਕਰ ਭੈਣ ਤੇਰਾ।
ਇਕੱਠੇ ਕਰ ਕਰ ਲੰਡੇ ਗੁੰਡੇ ਵਾੜੂਗਾ ਉਹਦੇ।
ਫੇਰ ਹੁਣ ਤੂੰ ਕਹੇਗਾ ਲੰਡੇ ਗੁੰਡੇ ਇਕੱਠੇ ਕਰਕੇ ਲਿਆਉਣਾ ਏ।
ਲੰਡੇ ਗੁੰਡੇ।
ਬੰਦੇ ਸਾਰੇ ਆ ਖੜੇ ਆ, ਦੱਸ ਕਿਹਦੇ ਪਾਈਏ ਲਵਾਲਾ?
ਕੀ ਤੁਹਾਡੇ ਹੋਰ ਚਾਰ ਮੈਂ ਲਾਉਣਾ ਪੁਲਿਸ ਵਾਲੇ ਨੂੰ ਫੋਨ ਲਾ, ਪੱਤਰਕਾਰ ਨੂੰ ਲਾ ਆਪਣੇ ਪੱਤਰਕਾਰ ਨੂੰ।
ਆ ਚੱਲ, ਇਹਨਾਂ ਨਾਲ ਇੰਟਰਵਿਊ ਆ ਗਈ। ਉਹ ਮੇਰੇ ਸਾਲੇ ਫੁੱਲੇ ਫਿਰਦੇ ਆ।
ਆਹੋ, ਆਈ ਨਹੀਂ ਮਾਣ।
ਇੱਥੇ ਮੈਂ
ਇਹਨੂੰ ਕੀ ਕਹਿੰਦੇ ਮੈਕ ਨੂੰ? ਇਹਦੇ ਮੈਕ ਤੋਂ ਟੰਗੇ ਉਹਨਾਂ ਨੇ।
ਇਹ ਟੰਗਣ ਲੱਗੇ, ਸਿਰ ਤੇ ਹੱਥ ਵੱਜ ਕੇ ਹੁਣ ਇੱਧਰ ਹੀ ਟੰਗਦਾ, ਕਹਿੰਦਾ ਇਹਦਾ ਇੱਧਰ ਨਹੀਂ ਲੋੜ।
ਇਹ ਥੱਲੇ ਲਿਟੀ ਜਾਵੇ ਰੇਹੜੀ।
ਮੁੜ ਕੇ ਉਹ ਇਹ ਕਹਿੰਦਾ ਇੰਟਰਵਿਊ ਵਿੱਚ ਮੇਰੀ ਕਰੋ, ਕਹਿੰਦਾ ਬਈ ਖੜ ਜਾ।
ਕਿਹੜੇ ਪੇਜ ਤੇ ਆਈ ਆ? ਕਿਹੜੇ ਪੇਜ ਤੇ ਆਈ ਆ? ਕੀ ਪੇਜ ਉਹਨਾਂ ਦਾ?
ਪੇਜ ਦਾ ਨਹੀਂ ਪਤਾ, ਮੈਂ ਲਿੰਕ।
ਪੇਜ ਦਾ ਇਹਨੂੰ ਕੀ ਪਤਾ, ਇਹਨੂੰ ਲੇੜ ਗਈ ਕਹੀ ਜਾਵੇ ਰਾਤ ਨੂੰ।
ਕੀ ਕਹਿੰਦਾ ਸੀਗਾ?
ਲੇੜੀ, ਰੇਹੜੀ ਨੂੰ ਲੇੜੀ ਕਹਵੇ।
ਅਸੀਂ ਕਹਿੰਦਾ ਭਈਏ ਫੜ ਲਏ।
ਇਹ ਕਹਿੰਦਾ ਮੇਰੀ ਵਿੱਚ ਬਣਾਓ, ਕਹਿੰਦਾ ਬਾਈ ਖੜ ਜਾ ਜਾ ਕੇ, ਐ ਬਹਿ ਗਿਆ ਫੇਰ ਬਣੀ ਇਹਦੀ।
ਚੱਲ ਚੱਲ ਕੇ ਮੱਥਾ ਟੇਕਾਂਗੇ।
ਚਲੋ ਵੀ, ਚੱਲਦੇ ਆ ਮੱਥਾ ਟੇਕ। ਬੰਦਾ ਕੌਣ ਇੱਥੇ?
ਓ ਬਹਿ ਤੂੰ ਇੱਥੇ।
ਟਿੱਕਿਆ ਹੈ।
ਇੱਕ ਤਾਂ ਜਣਾ ਕੋਈ
ਮੈਂ ਤਾਂ ਕਹਿੰਦਾ ਪਾਣੀ ਪੀ ਕੇ ਆ।
ਲੈ ਸੰਗਤੇ ਕਿੱਥੇ ਆ ਗਏ?
ਪਿਛਲੇ ਸਾਲ ਸੀਗਾ।
ਕਿੱਥੇ ਆ ਗਏ?
ਉਹੀ ਹੈ ਨਾ।
ਉਹੀ ਆ।
ਉਹੀ ਗਿਆਨੀ ਹੈ।
ਗੁਰਦੇਵ ਹਰ ਸਾਲ ਰੁੱਸਦਾ।
ਇੱਥੇ ਗੁਰਦੇਵ ਦੀ ਕਹਿੰਦੇ ਮਿਸਿੰਗ ਹੋ ਰਹੀ ਆ ਅੱਜ।
ਗੁਰਦੇਵ ਨੂੰ ਬੜਾ ਮਿਸ।
ਆ ਉਹੀ ਹੈ ਬਾਜੀ ਪਾਰ ਵਾਲਾ ਹੀ ਉਹ।
ਉਹੀ ਆ ਨਾ ਚੋਪਰਾ, ਇਹ ਆਪਣਾ ਪੇਜ ਨਹੀਂ ਫੋਲੋ ਕਰਦਾ ਹੁਣ। ਹਾਏ।
ਉਹ ਮਾਰੀ ਸੀ ਅੱਖ 'ਚ ਵੱਜੀ ਸੀ।
ਤੈਨੂੰ ਪਤਾ ਨਹੀਂ ਮੂਹਰੇ ਖੜਾ।
ਸੱਚੀ ਵੱਜਣੀ ਅੱਖ 'ਚ।
ਕਰਦੀ ਆ।
ਡਿੱਗੀ ਜਾਂਦਾ, ਅੜਕੀ ਜਾਂਦਾ ਗੱਲ ਐ।
ਚੱਲ ਗਏ। ਲੈ ਪਾਡਾ ਉੱਤਰ ਤਾਂ ਗਏ ਦੋਨੇ। ਗਾਂਹ ਵੇਖੋ, ਕਹਿੰਦੇ ਨਹਾਉਣਾ ਨਹਿਰ 'ਚ। ਨਹਿਰ ਪਤਾ ਨਹੀਂ ਕੀ ਆ ਇਹ, ਕੀ ਆ ਇਹ?
ਨਹਿਰ ਹੀ ਹੈ।
ਨਹਿਰ ਨਹੀਂ, ਨਦੀ ਆ ਇਹ। ਆਓ ਗਿਆਨੀ ਜਾਂਦਾ ਇਹ, ਪੱਟ ਬਣਾਉਂਦਾ ਜਾਂਦਾ।
ਉਧਰ ਮਲੂਕੇ ਨਾਲ ਤੇ ਖੁਸ਼ ਵੀ ਨਹਾਉਂਦੇ ਹੋਏ।
ਬਾਹਲੀ ਟਰਾਈ ਆ ਕਹਿੰਦੇ ਜੀ ਗਿਆਨੀ ਦੀ।
ਹੈ।
ਕਿਵੇਂ ਕਰੀ ਜਾਂਦੇ ਆ।
ਆ ਵੀ ਗਿਆਨੀ ਆ ਵੀ, ਆ ਜਿਹੜਾ ਵੱਡੀ ਦਾੜ੍ਹੀ ਵਾਲਾ, ਇਹ ਵੀ ਬਾਹਲੇ ਕਰਦਾ ਫਿਰ। ਇਹਦਾ ਵੀ ਤੀਜਾ ਚੌਥਾ ਗੇੜਾ ਹੋ ਗਿਆ ਬੈਠੇ ਬੈਠੇ।
ਕੋਟੇ ਗਿਆ, ਕੋਟੇ ਗਿਆ। ਓਏ ਕੀ ਹੋ ਗਿਆ? ਖੜ ਕਾਹਤੋਂ ਗਿਆ?
ਅਸੀਂ ਲੈ ਨਹਾ ਪਹਿਲੀਆਂ ਚ ਆ ਜਾਂਦੇ ਆ ਮੈਲਾਂ ਪਿੱਛੇ ਲੇਟ ਨਾ, ਚਿੱਤ ਨਹੀਂ ਕਰਦਾ ਨਹਾਉਣ ਨੂੰ।
ਵੜ ਜਾ।
ਭੁੱਲੇਗਾ ਕੀ ਕਹਿੰਦਾ, ਪਾਣੀ ਠੰਡਾ ਬਹੁਤ ਆ। ਕੋਈ ਧੱਕਾ ਨਹੀਂ ਬਾਈ, ਨਹਾਓ ਬੰਦਿਆਂ ਵਾਂਗੂ। ਆ ਬਾਈ ਹੰਭ ਗਿਆ, ਘੰਟਾ ਹੋ ਗਿਆ ਨਾ ਇਹਦੇ ਨਾਲ ਨਾ। ਅਦਰ ਆਪਣੇ ਬੰਦੇ ਨਹਾਉਂਦੇ ਕਿ ਨਹੀਂ ਨਹਾਉਂਦੇ ਹੁਣ ਇਹ ਨਹੀਂ ਪਤਾ। ਚੱਲ ਤੇਰੀ ਭੈਣ ਘੁੱਲੇਗਾ।
ਮਾਰਦਾ ਚੁੱਪ।
ਤੇਰੇ ਨਾਲ ਚੰਗੀ ਸਟੈਪ ਆ ਗਈ।
ਕਹਿ ਦੇ ਮੈਂ ਸੂਏ ਚ ਨਹਾਉਂਦੇ
ਘੋਟੇਗਾ ਆ ਵੀ ਘੋਟੇਗਾ ਕੋਈ। ਚੱਲ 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 ਨਾ। ਜੋਤੀ ਕਹਿੰਦਾ 50 ਜੁੰਬੀਆਂ ਲਾਉਂਗਾ।
ਉਹ ਗਿਆਨੀ ਯਾਰ ਸਿਸਟਮ ਹਿੱਲਿਆ ਪਿਆ। ਬੜਾ ਚਿਰ ਹੋਣ ਲੱਗੇ ਮੈਨੂੰ ਪੁੱਠਾ ਹੀ ਮੁੜਦਾ।
ਗਿਆ ਸੁੰਨ ਹੋ ਗਿਆ। ਚੱਲ ਚਲੋ ਨਹਾਓ ਬਾਈ।
ਬਈ ਉਹ ਨੀਲੇ ਛੱਤਰੀ ਦੇਖੀ ਭਾਵੇਂ ਉਹਦੀ ਪਰਸ ਕਾ ਪਰਸ ਬਈ ਤਾਂ ਚੜੀ ਜਾਂਦੀ। ਬਾਈ ਘੈਂਟ ਆ ਭੈਣ ਚ ਮੀਂਹ ਪੈ ਜਾਂਦੀ ਆ। ਇਹ ਆਂਟੀ ਹੈ। ਓ
ਲਾਲੀ ਚੁੰਬੀ ਲਾਲੀ ਇੱਕ। ਸੱਤ ਲਾਉਣੀਆਂ ਕਹਿੰਦਾ, ਸੱਤ ਲਾਈਆਂ ਬਾਈ ਮੈਂ, ਸੱਤ ਲਾਈਆਂ। ਉਹ ਛੜਾ ਰਹਿਣਾ ਤੂੰ।
ਆਪਾਂ ਤਿੰਨ ਲਾਂਗਾ ਮੇਰਾ ਸਗਣ ਦਾ ਪੈ ਜੂ।
ਓਏ ਆ ਕਹਿੰਦਾ ਮੈਂ ਤਿੰਨ ਲਾਈਆਂ, ਮੇਰਾ ਸਗਣ ਦਾ ਪੈ ਜਾਊਗਾ।
ਹੋਈ ਫਿਰ ਹੁਣ ਆਨੰਦਪੁਰ ਸਾਹਿਬ ਤਾਂ ਪਹੁੰਚ ਗਏ ਆਪਾਂ ਤੇ ਆਪਾਂ ਉਹੀ ਲੋਕੇਸ਼ਨ ਤੇ ਆ ਗਏ ਜਿੱਥੇ ਆਪਾਂ ਖੜਨਾ ਸੀਗਾ।
ਹਾਂ ਬਾਈ,
ਤੇ ਕਿਵੇਂ ਫਿਰ ਮੁਲਾਜ਼ਮ ਕੀ ਕਹਿੰਦੇ ਹੁਣ?
ਮੁਲਾਜ਼ਮਾਂ ਨੂੰ ਕਰਦੇ ਆ ਬੱਸ ਤੋਂ।
ਮੰਗ ਹੋ ਰਹੀ ਆ।
ਉਹ ਯਾਰ ਪ੍ਰਭਾਵ ਦੋਗੇ ਟਿੱਕੇ ਦਾ ਕੱਦ ਕਾਠ ਦੇਖ ਕੇ ਕਹਿੰਦੇ ਬਈ ਯਾਰ ਇਹ ਵੀ ਮੁਲਾਜ਼ਮ ਲੱਗਦਾ, ਕਹਿੰਦੇ ਬਈ ਮੁਲਾਜ਼ਮ ਬੰਦਾ।
ਮੈਂ ਤੈਨੂੰ ਪਹਿਲਾਂ ਵੀ ਕਿਹਾ ਵੀ ਕੱਦ ਨਹੀਂ ਲੜਦੇ ਹੁੰਦੇ। ਆਹ ਫੋਨ ਆਉਣੇ ਦੇ ਕੋਲੇ ਲੱਖ ਰੁਪਏ ਦਾ, ਜੇ 50 ਦਾ ਸਿਮ ਪਊ ਤਾਂ ਫੇਰ ਚੱਲਣਾ ਇਹ।
ਲੈ ਵੀ ਹਾਂ ਜੱਸੇ, ਹੋਈ ਰਿਹਾ ਕੋਈ
ਭਰਾਈ ਆਪਣੇ ਥੋੜਾ ਜੂੜੀ ਹੁੰਦੀ ਸੀ ਨਾ ਆਪਣੇ ਇੱਕ ਦੂਜੇ ਦੀ।
ਹੈਂ?
ਮਗਰੂਰ ਕਹਿੰਦਾ ਮੈਂ ਜਾਣਦਾ ਤਾਂ ਹੀ ਟਰੈਕਟਰ ਲੱਗਣ ਦਿੱਤਾ।
ਠੀਕ ਆ,
ਬਾਕੀ ਤੈਨੂੰ ਪਤਾ ਹੀ ਆ।
ਇੱਧਰ ਜਾਉ ਹੈਂ,
ਆ ਜਾਊਗੀ। ਮੈਂ ਕਿਹਾ ਉੱਤੋਂ ਹੀ ਮੁੜਦਾ ਹੀ, ਕਹਿੰਦਾ ਮਾੜਾ ਜਿਹਾ ਟਾਈਮ ਚੱਲ ਮੈਂ ਕਿਹਾ ਬਾਬਾ ਮੇਰਾ ਫੋਨ ਫੜ ਕੇ ਵਗ ਰਿਹਾ।
ਠੀਕ ਆ। ਗੇੜੇ ਕੱਢਣ ਤੇ ਹੋ ਗਏ ਮੁੰਡੇ, ਥਾਂ ਥੂੰ ਭਾਲਦੇ ਫਿਰਦੇ ਟਿਕਾਣੇ ਵੀ ਜਿਹੜੀ ਚੀਜ਼ ਕਿੱਥੇ ਮਿਲਦੀ ਆ ਉਹ ਸਾਰਿਆਂ ਵੇਂਹਦੇ ਫਿਰਦੇ ਆ, ਕਿਉਂਕਿ ਉਹ ਇੱਕ ਚੀਜ਼ ਆਪਣੀ ਰਹਿ ਗਈ ਯਾਰ ਤਮੰਨਾ, ਉਹ ਚੀਜ਼ ਲਾਜ਼ਮੀ ਕਰਾਂਗੇ ਜਿੱਦੇ ਨਾ ਮਾਲਕ ਨੇ ਹੁੰਨੇ ਜੋਗੇ ਕਰਤੇ ਹੈਂ,
ਸਫਾਲਾ ਭਾਲਦੇ ਆ ਕਰ ਦਾਂਗੇ ਕਰ ਦਾਂਗੇ, ਕਦੋਂ ਘਬਰਾਉਣਾ ਐਤਕੀ ਨਾ ਐਤਕੀ
ਉਹ ਵੀ ਲਾਵਾਂਗੇ। ਐਤਕੀ ਤਾਂ ਬਸ ਅਨਸਰ ਦੇ ਨੂੰ ਆਉਣਾ ਪਿਆ, ਜੀ ਨਹੀਂ ਕਰਦਾ ਸੀ ਆਉਣ ਨੂੰ, ਹਟਾ ਤੇ ਆ ਕੋਈ ਨੀ, ਮਾਲਕ ਸੁੱਖ ਰੱਖੇ ਗਾਂਹ ਨੂੰ ਐਦੂ ਵਧੀਆ ਮੇਲਾ ਆਪਣਾ ਬਾਬਾ ਲਿਆਵੇ ਦੇਣ ਚੰਗੇ।
ਤੇ ਐ ਨਾ ਕਹਿੰਦੇ ਵਿੱਚ, ਐ ਨਾ ਕਹਿੰਦੇ ਹਥਿਆਰ ਛੱਡ ਤੇ। ਹਾਂ, ਐ ਨਾ ਕਹਿੰਦੇ ਹਟਾ ਦੇ। ਬਿੱਗ ਬਿੱਗ ਸਰਪ੍ਰਾਈਜ਼ ਆਉਣਗੇ।
ਤੇ ਓਏ ਕਿਉਂ ਮੰਨਦਾ?
ਹੁਣ ਜੀ ਬਾਈ
ਤੇ ਆ ਗਈ ਜੀਪ ਕਹਿੰਦੇ।
ਦੋ ਆ।
ਜਮਾ ਆਵਾਜ਼ ਨਹੀਂ ਜੀਪ ਦੀ।
ਜੀਪ ਆਪਣੀ ਵੀ ਆ, ਜੀਪ ਮੇਰੇ ਕੋਲ।
ਜੀਪ ਤੇਰੇ ਕੋਲ ਵੀ ਆ, ਜੀਪ ਇਹਨਾਂ ਕੋਲ ਵੀ, ਬਾਈਆਂ ਕੋਲੇ ਵੀ ਆ, ਵੇਖ ਕਿਉਂ।
ਹੈ ਬਿੱਲੀ ਹੋਈ ਆ ਨਾ।
ਹਾਂ।
ਉਹੀ ਬਿੱਲੀ ਆ। ਪੈਰ ਪੈਰ ਮੇਰੇ ਲਈ ਵੀ ਆ ਨਾ।
ਠੀਕ ਆ। ਹਾਂ, ਕਮਾਂਦੀਆਂ ਚਕਾ ਕੇ। ਜੀਪ ਤੇਰੇ ਕੋਲੇ ਵੀ ਆ, ਜੀਪ ਬਾਈਆਂ। ਸਿਸਟਮ ਤੇਰੇ ਵੀ ਲੱਗਿਆ ਵਾ ਜੀਪ ਚ, ਬਾਈਆਂ ਦੇ ਵੀ ਲੱਗਿਆ ਵਾ। ਹੈਂ?
ਉਹਦਾ ਜੀਪ ਇੱਕ ਬਣੀ ਆ ਯਾਰ।
ਬਾਹਰ ਚੱਲਦੇ ਆ, ਟਰੈਕਟਰ ਸਹੀ ਕਰਕੇ ਲਾਉਣੇ ਆ, ਟਿਕਾ ਕੇ ਮੈਟ ਮੂਟ ਵਿਛਾਵਾਂਗੇ ਥੱਲੇ, ਫਿਰ ਕਰਾਂਗੇ ਸ਼ੁਰੂਆਤ। ਸ਼ੁਰੂਆਤ ਆਏ ਆ।
ਇਹ ਆਈ ਥਾਂ ਰੋਕਣੇ ਪੈਂਦੇ, ਕਬਜ਼ਾ ਕਰਨਾ ਪੈਂਦਾ ਇਹ।
ਠੀਕ ਆ ਯਾਰ, ਮੁੰਡੇ ਅੱਧੋ ਅੱਧੀ ਗੱਦੇ।
ਓਏ ਗਿੰਦੇ,
ਥਾਂ ਰੋਕਿਆ ਉੱਤੇ।
ਸੰਤ ਸਮਾਧੀ ਤੇ ਬੈਠੇ ਆ ਸਾਰੇ।
ਉਹੀ ਮੈਂ ਆਂਦਾ ਸੀਗਾ।
ਸਾਰੇ ਸਮਾਧੀਆਂ ਲਾਈ ਬੈਠੇ ਆ।
ਕਿਉਂ ਟਾਈਮ ਖਰਾਬ ਕਰਿਆ, ਮੱਥਾ ਟੇਕਿਆ ਮੁੜ ਕੇ।
ਹਾਂ ਵੀ ਕਿੱਧਰ ਚੱਲੀ ਸੰਗਤ ਆ?
ਸੰਗਤ ਲੰਗਰ ਚ, ਸੰਗਤ ਲੰਗਰ ਚ।
ਹੈਂ?
ਇੱਧਰ ਕਰ ਜੱਸੇ ਲਈ ਕਹਿੰਦਾ ਕੈਮਰਾ ਨਹੀਂ ਕੀਤਾ।
ਲੈ ਨੇੜੇ ਆ ਜਾ, ਇੰਨਾ ਵੀ ਚਾਨਣ ਨੀਗਾ।
ਜੀ ਚਾਨਣ ਕਿਉਂ ਨਹੀਂ ਹੈਗਾ, ਇੰਨਾ ਤਗੜਾ ਫੋਨ ਆ ਤੇਰਾ।
ਉੱਚੀ ਬੋਲ।
ਹੋਰ ਦੱਸ ਕਿੱਦਾਂ?
ਦੱਸ।
ਮੈਂ ਵਧੀਆ, ਠੀਕ ਠਾਕ। ਲੰਗਰ ਛਕਣ ਚੱਲੇ।
ਕਿਹੜੇ ਲੰਗਰ ਵਾਲਿਆਂ ਨੇ ਜਾਣਾ?
ਇੱਧਰ ਆ ਕਾ।
ਕਿਹੜੇ ਆਂਦੇ ਦੱਸ ਨਾ ਵੀ ਹੋ।
ਉਹ ਆਏ ਨਹੀਂ ਹੁੰਦਾ।
ਅੱਗੇ ਆਪਾਂ ਨਾਂ ਲੈ ਕੇ ਆਂਦੇ ਹੁੰਦੇ ਯਾਰ।
ਆ ਨਾਮ ਮੈਂ ਭੁੱਲ ਗਿਆ ਉਹਨਾਂ ਦਾ।
ਵਾਹ ਭਾਲ ਦਾ ਮਿੱਠਾ ਨਾ।